ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਕੰਮ ਕੋਈ ਵੀ ਛੋਟਾ ਜਾਂ ਵੱਡਾ ਨਹੀਂ ਹੁੰਦਾ, ਸਿਰਫ ਜਨੂੰਨ ਅਤੇ ਸਿਰੜ ਚਾਹੀਦਾ ਹੈ। ਅਜਿਹੀ ਹੀ ਮਿਸਾਲ ਪੇਸ਼ ਕਰ ਰਹੇ ਹਨ ਪ੍ਰਾਈਵੇਟ ਅਧਿਆਪਕ ਰਵਿੰਦਰ ਸਿੰਘ, ਜੋ ਕਿ ਇੱਕ ਪ੍ਰੋਫੈਸ਼ਨਲ ਇੰਸਟੀਚਿਊਟ ਵਿੱਚ ਵਿਦਿਆਰਥੀਆਂ ਨੂੰ ਕੋਚਿੰਗ ਦਿੰਦੇ ਹਨ ਅਤੇ ਸ਼ਾਮ ਨੂੰ ਆਪਣੀ ਸਕੂਟਰੀ ਤੇ ਦਹੀਂ ਭੱਲਿਆਂ ਦਾ ਸਟਾਲ ਲਗਾ ਕੇ ਆਪਣੇ ਸੱਚੇ ਜਜ਼ਬੇ ਨੂੰ ਹੋਰ ਪ੍ਰਫੁੱਲਿਤ ਕਰ ਰਹੇ ਹਨ। ਰਵਿੰਦਰ ਸਿੰਘ ਬੀਕਾਮ ਅਤੇ ਮਾਸਟਰ ਇਨ ਕੰਪਿਊਟਰ ਸਿੱਖਿਅਤ ਹਨ। ਅਧਿਆਪਕ ਰਵਿੰਦਰ ਸਿੰਘ ਨੇ ਦੱਸਿਆ ਕਿ ਕਲਾਸ ਵਿੱਚ ਪੜ੍ਹਾਉਂਦਿਆਂ ਇੱਕ ਵਿਦਿਆਰਥੀ ਨੇ ਕਿਹਾ ਸੀ ਕਿ ਜੇਕਰ ਪੰਜਾਬ ਵਿੱਚ ਕੰਮ ਬਹੁਤ ਹੈ ਤਾਂ ਤੁਸੀਂ ਵੀ ਕੋਈ ਅਜਿਹਾ ਕੰਮ ਕਰਕੇ ਦਿਖਾਓ ਜਿਸ ਤੇ ਤੁਹਾਨੂੰ ਮਾਣ ਹੋਵੇ। ਮਾਸਟਰ ਰਵਿੰਦਰ ਸਿੰਘ ਨੇ ਦੱਸਿਆ ਕਿ ਉਸ ਤੋਂ ਬਾਅਦ ਮਨ ਵਿੱਚ ਸੰਕਲਪ ਕਰ ਲਿਆ ਕਿ ਇੰਸਟੀਚਿਊਟ ਤੋਂ ਛੁੱਟੀ ਤੋਂ ਬਾਅਦ ਕੋਈ ਨਾ ਕੋਈ ਕੰਮ ਸ਼ੁਰੂ ਕਰਾਂਗਾ। ਉਹਨਾਂ ਨੇ ਦੱਸਿਆ ਕਿ ਉਹ ਦਿਨ ਵੇਲੇ ਕੋਚਿੰਗ ਸੈਂਟਰ ਵਿੱਚ ਬੱਚਿਆਂ ਨੂੰ ਪੜ੍ਹਾਈ ਦੀ ਸਿੱਖਿਆ ਦੇ ਕੇ ਸ਼ਾਮ ਪੰਜ ਵਜੇ ਘਰ ਪਹੁੰਚਦੇ ਹਨ ਅਤੇ ਪਰਿਵਾਰ ਦੇ ਮੈਂਬਰਾਂ ਵੱਲੋਂ ਦਹੀਂ ਭੱਲਿਆਂ ਨੂੰ ਤਿਆਰ ਕਰਕੇ ਆਈਸ ਬਾਕਸ ਵਿੱਚ ਰੱਖ ਦਿੱਤਾ ਜਾਂਦਾ ਹੈ ਅਤੇ ਕੁਝ ਸਮਾਂ ਆਪਣੇ ਆਪ ਨੂੰ ਤਰੋ ਤਾਜ਼ਾ ਕਰਨ ਉਪਰੰਤ ਆਪਣੀ ਸਕੂਟਰੀ ਤੇ ਸਵਾਰ ਹੋ ਕੇ ਆਪਣਾ ਸਟਾਲ ਲਗਾ ਲੈਂਦੇ ਹਨ। ਉਹਨਾਂ ਨੇ ਦੱਸਿਆ ਕਿ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਉਹ ਆਪਣਾ ਸਟਾਲ ਲਗਾਉਂਦੇ ਹਨ ਅਤੇ ਇਸ ਸਮੇਂ ਵਿੱਚ ਤਿਆਰ ਕੀਤਾ ਹੋਇਆ ਸਮਾਨ ਹੱਥੋਂ ਹੱਥੀ ਵਿਕ ਜਾਂਦਾ ਹੈ। ਤੁਸੀਂ ਵੀ ਸੁਣੋ ਉਹਨਾਂ ਨੇ ਕੀ ਕਿਹਾ।
ਅਹ ਮੇਰਾ ਨਾਮ ਰਵਿੰਦਰ ਸਿੰਘ ਜੀ।
ਸਰ, ਇਹ ਕਦੋਂ ਦਾ ਕੰਮ ਕਰਦੇ ਹੋ?
ਇਹ ਮੈਨੂੰ ਅਹ, ਦੋ ਕੁ ਮਹੀਨੇ ਹੋ ਚੱਲੇ ਜੀ।
ਤੁਸੀਂ ਜੋਬ ਵੀ ਕਰਦੇ ਸੀ?
ਹਾਂ, ਮੇਰੀ ਟੀਚਿੰਗ ਲਾਈਨ ਆ।
ਆਪਣੇ ਬਾਰੇ ਦੱਸ ਦਿਓ ਮਾੜਾ ਜਿਹਾ।
ਅਹ, ਮਤਲਬ ਮੈਂ ਮਾਰਨਿੰਗ ਟੂ ਈਵਨਿੰਗ ਮੇਰੀ ਟੀਚਿੰਗ ਲਾਈਨ ਆ। ਇੰਸਟੀਚਿਊਟ ਦੇ ਵਿੱਚ ਮੇਰੀ ਵਰਕਿੰਗ ਹੁੰਦੀ ਆ, ਜਿੱਥੇ ਮੇਰੇ ਕੋਲ ਅਲੱਗ-ਅਲੱਗ ਸਟੂਡੈਂਟ, ਜਿਸ ਤਰ੍ਹਾਂ ਕੰਪਿਊਟਰ ਸਟਰੀਮ ਹੋ ਗਈ, ਸਪੋਕਨ ਕਲਾਸਿਸ ਹੋ ਗਈਆਂ, ਆਇਲਸ ਦੀਆਂ ਕਲਾਸਿਸ, ਫਿਰ ਕੰਪੀਟੀਟਿਵ ਐਗਜ਼ਾਮ ਹੋ ਗਏ। ਔਰ ਉਸ ਤੋਂ ਬਾਅਦ ਫਿਰ ਮੈਂ ਪੰਜ ਵਜੇ ਤੋਂ ਬਾਅਦ ਫ੍ਰੀ ਹੋ ਕੇ ਫਿਰ ਮੈਂ ਇੱਥੇ ਆਪਣਾ ਜਿਹੜਾ ਸਪੈਸ਼ਲ ਦਹੀਂ ਭੱਲੇ, ਜਿਹੜੇ ਕਿ ਤੁਸੀਂ ਖਾ ਵੀ ਚੁੱਕੇ ਹੋ, ਉਹਦਾ ਟੇਸਟ ਵੀ ਅਹ, ਲੈ ਚੁੱਕੇ ਹੋ, ਅਤੇ ਉਹ ਫਿਰ ਮੈਂ ਇੱਥੇ ਸ਼ਾਮ ਦੇ ਟਾਈਮ 'ਤੇ ਇੱਥੇ ਹੁੰਦਾ। ਮੇਰੀ ਟਾਈਮਿੰਗ ਜਿਹੜੀ ਉਹ ਛੇ ਤੋਂ ਅੱਠ ਇੱਥੇ ਹੁੰਦੀ ਹੈ।
ਸਰ, ਪੜ੍ਹਾਉਂਦੇ ਵੀ ਹੋ, ਤਿਆਰੀ ਕਦੋਂ ਕਰਦੇ ਹੋ?
ਸਰ ਦੇਖੋ, ਮੈਂ ਤੇ ਆਪਣੀ ਡਿਊਟੀ ਤੇ ਦਸ ਵਜੇ ਤੋਂ ਲੈ ਕੇ ਸਵੇਰੇ ਅ, ਸ਼ਾਮੀ ਪੰਜ ਵਜੇ ਤੱਕ ਹੁੰਦਾ। ਬਾਕੀ ਸੈਟਅਪ ਜਿਹੜਾ ਉਹ ਘਰ ਦੇ ਨਾਲ ਕਰਦੇ ਨੇ, ਪੂਰੀ ਸਪੋਰਟ ਕਰਦੇ ਨੇ। ਉਹਨਾਂ ਨੇ ਸਾਰੀ ਤਿਆਰੀ ਕਰਨੀ ਹੁੰਦੀ ਆ, ਜੋ ਵੀ ਦਹੀਂ ਆ, ਜੋ ਭੱਲੇ, ਜੋ ਵੀ ਮਟੀਰੀਅਲ ਇਹਦੇ ਵਿੱਚ ਅ, ਹੈਗਾ ਪੈਂਦਾ, ਉਹ ਸਾਰਾ ਉਹਨਾਂ ਨੇ ਤਿਆਰ ਕਰਨਾ ਹੁੰਦਾ ਜੀ।
ਟੀਚਰ ਹੋ ਤੁਸੀਂ, ਟੀਚਰ ਦੇ ਨਾਲ ਨਾਲ ਜਿਹੜਾ ਇਹ ਕੰਮ ਕਰਦੇ ਪਏ ਹੋ, ਔਖਾ ਜਿਹਾ ਨਹੀਂ ਲੱਗਦਾ ਕੁਛ ਕਿ ਮੈਂ?
ਨਹੀਂ, ਔਖਾ ਨਹੀਂ ਜੀ। ਮੈਂ ਸਗੋਂ ਇਸ ਕੰਮ ਨੂੰ ਹੁਣ ਇੰਜੋਏ ਕਰ ਰਿਹਾ। ਅਸਲ 'ਚ ਮੇਰਾ ਮੇਨ ਮੋਟਿਵ ਹੈਗਾ ਸੀ ਉਹਨਾਂ ਸਟੂਡੈਂਟ ਨੂੰ ਸਮਝਾਉਣਾ ਜਿਹੜੇ ਕਿ ਕਹਿੰਦੇ ਜੀ ਅਸੀਂ ਆਇਲਸ ਕਰਕੇ ਬਾਹਰ ਜਾਣਾ ਚਾਹੁੰਦੇ ਹਾਂ, ਦਸ ਲੱਖ ਰੁਪਇਆ ਅ, ਖਰਚ ਕੇ, ਵੀਹ ਲੱਖ ਖਰਚ ਕੇ ਦੂਸਰੀ ਕੰਟਰੀ 'ਚ ਜਾਂਦੇ ਪਏ ਕੰਮ ਕਰਨ ਵਾਸਤੇ, ਪਰ ਉੱਥੇ ਜਾ ਕੇ ਵੀ ਲੇਬਰ ਕਰਦੇ ਪਏ ਆ। ਉਹਨਾਂ ਵਾਸਤੇ ਇੱਕ ਐਗਜ਼ਾਮਪਲ ਜਿਹੜੀ ਸੀ ਉਹ ਤਿਆਰ ਕਰਨੀ ਸੀ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਕੰਮ ਕਰਨਾ ਤੇ ਇੱਥੇ ਰਹਿ ਕੇ ਵੀ ਤੁਸੀਂ ਕੋਈ ਕੰਮ ਕਰ ਸਕਦੇ ਹੋ। ਕਿਉਂਕਿ ਇੱਕ ਸਟੂਡੈਂਟ ਨੇ ਮੈਨੂੰ ਕਿਹਾ ਵੀ ਸੀ ਕਿ ਸਰ, ਜੇ ਕੋਈ ਇੱਥੇ ਕੰਮ ਹੈਗਾ ਤੇ ਪਹਿਲਾਂ ਤੁਸੀਂ ਕੋਈ ਕਰਕੇ ਦੱਸੋ। ਤੇ ਉਹ ਸਟੂਡੈਂਟ ਦੇ ਮੈਨੂੰ ਜਦੋਂ ਇਹ ਗੱਲ ਕਰੀ ਤੇ ਫਿਰ ਉਹਨੂੰ ਮੈਂ ਦੱਸਿਆ ਕਿ ਇਸ ਤਰ੍ਹਾਂ ਅਸੀਂ ਕੰਮ ਜਿਹੜਾ ਕੋਈ ਵੀ ਕਰ ਸਕਦੇ ਹਾਂ ਔਰ ਕੋਈ ਜ਼ਿਆਦਾ ਇਨਵੈਸਟਮੈਂਟ ਨਹੀਂ ਕੀਤੀ। ਤੁਹਾਡੇ ਸਾਹਮਣੇ ਹੀ ਸੈਟਅਪ ਲੱਗਾ ਹੋਇਆ, ਐਕਟਿਵਾ ਦੇ ਉੱਪਰ ਹੀ ਸੈਟਅਪ ਲਗਾ ਦਿੱਤਾ ਮੈਂ, ਔਰ ਦੇਖ ਲਓ ਅੱਜ ਤੁਹਾਡੇ ਸਾਹਮਣੇ ਰਿਜ਼ਲਟ। ਮਤਲਬ ਅਗਰ ਅਸੀਂ ਕੰਮ ਅ, ਕਰਨਾ ਚਾਹੀਏ ਤੇ ਕਰ ਸਕਦੇ ਹਾਂ। ਇਹ ਸਿਰਫ ਸਾਡੀ ਆਪਣੀ ਥਿੰਕਿੰਗ ਆ ਕਿ ਇਹ ਕੰਮ ਜੀ ਛੋਟਾ ਵਾ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਕੀ ਭਾਜੀ, ਸੁਨੇਹਾ ਵਾ ਬੜਾ ਵੱਡਾ ਏ।
ਹਾਂਜੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੰਮ ਕੰਮ ਹੁੰਦਾ ਵਾ, ਬਸ ਬੰਦਾ ਮਿਹਨਤ ਕਰਨ ਵਾਲਾ ਹੋਣਾ ਚਾਹੀਦਾ। ਔਰ ਉਹਨਾਂ ਸਟੂਡੈਂਟ ਨੂੰ ਮੇਰਾ ਇਹੀ ਮੈਸੇਜ ਆ ਕਿ ਤੁਸੀਂ ਜਿਹੜਾ ਬਾਹਰ ਜਾਂਦੇ ਹੋ, ਤੁਸੀਂ ਇੱਥੇ ਰਹਿ ਕੇ ਜਿਹੜਾ ਕੋਈ ਕੰਮ ਕਰ ਸਕਦੇ ਹੋ। ਜਿਸ ਤਰ੍ਹਾਂ ਮੇਰੀ ਟੀਚਿੰਗ ਲਾਈਨ ਆ, ਪੰਜ ਵਜੇ ਤੱਕ ਮੇਰੀ ਡਿਊਟੀ ਹੁੰਦੀ ਆ। ਮੇਰੇ ਆਉਂਦਿਆਂ ਨੂੰ ਇਹ ਆਈਸ ਬਾਕਸ ਜਿਹੜਾ ਉਹ ਪੈਕ ਹੋਇਆ ਹੁੰਦਾ, ਮੈਂ ਬਸ ਇਹਦੇ ਉੱਪਰ ਰਖਾਣਾ ਤੇ ਮੈਂ ਲੈ ਆਉਣਾ।
ਚਾਰਜਰ ਜਿਹੜਾ ਵਾ ਮੇਰੇ ਕੋਲ ਐਕਸਟਰਾ ਨਹੀਂ ਹੈਗਾ।
ਕਿੰਨੇ ਪੈਸੇ ਲੈ ਕੇ ਆਉਂਦੇ?
ਇਹਦੀ ਕੁਆਂਟੀਟੀ ਉਹਨਾਂ ਨੂੰ ਪਤਾ ਜੀ, ਮੈਂ ਸਿਰਫ ਪੈਕਿੰਗ ਲੈ ਕੇ ਆਉਣੀ ਆ, ਇੱਥੇ ਸਰਵ ਕਰ ਦੇਣੀ ਆ। ਔਰ ਜਦੋਂ ਮੈਂ ਹੁਣ ਘਰ ਜਾਣਾ, ਫਿਰ ਮੈਂ ਇਹ ਦੇਖਣਾ ਕਿ ਹੁਣ ਬਾਜ਼ਾਰੋਂ ਕਿਹੜਾ ਸਮਾਨ ਲਿਆਉਣ ਵਾਲਾ, ਫਿਰ ਮੈਂ ਉਹ ਲਿਆ ਕੇ ਉਹਨਾਂ ਨੂੰ ਹੈਂਡਓਵਰ ਕਰ ਦੇਣਾ।
ਬਟਾਲਾ ਤੋਂ ਸੁਖਦੇਵ ਸਿੰਘ ਦੀ ਰਿਪੋਰਟ, Punjabi Jagran.